ਕਨੇਡਾ ਤੋਂ ਸਾਹਮਣੇ ਆਈ ਇਸ ਵੀਡੀਓ ਵਾਲਾ ਸ਼ਖਸ ਇੱਕ ਗੋਰਾ ਹੈ ਤੇ ਇਸ ਨੂੰ ਗੋਰਾ ਜੱਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸਿੱਖ ਧਰਮ ਤੋਂ ਪ੍ਰਭਾਵਿਤ ਹੋ ਕੇ ਇਹ ਗੋਰਾ ਵੀ ਸਿੱਖ ਬਣ ਗਿਆ ਤੇ ਅੱਜ ਇਹ ਵਿਸਾਖੀ ਦਾ ਕਰਕੇ ਇੱਕ ਗੁਰਦੁਆਰਾ ਸਾਹਿਬ ਕੋਲ ਮਿਲਿਆ, ਜਿੱਥੇ ਇਸ ਨੇ ਹੱਥ ਵਿੱਚ ਗੰਨਾ ਫੜਿਆ ਹੋਇਆ ਸੀ ਤੇ sidhumoosewala ਜਿੰਦਾਬਾਦ ਦੇ ਨਾਅਰੇ ਲਗਾ ਰਿਹਾ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਗੋਰੇ ਨੂੰ 10 ਗੁਰੂਆਂ ਦੇ ਨਾਮ ਵੀ ਯਾਦ ਨੇ ਤੇ ਇਹ ਇੱਥੇ ਗੁਰੂਆਂ ਦੇ ਨਾਮ ਲੈਂਦਾ ਵੀ ਦਿਖਾਈ ਦਿੱਤਾ। ਇਸ ਦੇ ਨਾਲ ਹੀ ਗੋਰੇ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਮੇਰੇ ਪਿਤਾ ਹਨ ਤੇ ਮਾਤਾ ਸਾਹਿਬ ਕੌਰ ਜੀ ਮੇਰੇ ਮਾਤਾ ਹਨ। ਤੁਸੀਂ ਵੀ ਦੇਖੋ ਗੋਰੇ ਜੱਟ ਦੀ ਵਾਇਰਲ ਹੋ ਰਹੀ ਇਹ ਪੂਰੀ ਵੀਡੀਓ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰਿਓ।
Sidhu Moose Wala ਜਿੰਦਾਬਾਦ! Sidhu
ਗੋਰਾ ਜੱਟ, sidhumoosewala ਗੋਰਾ ਜੱਟ ਆ ਗਿਆ ਜੀ, ਗੰਨਾ ਲਈ ਫਿਰਦਾ ਇੱਧਰ ਕਹਿੰਦੇ।
Angad Dev Ji, Guru Hargobind Ji,
ਤੇ ਗੁਰੂਆਂ ਦੇ ਵੀ ਨਾਮ ਚੇਤੇ ਆ, ਦੇਖ ਲਓ ਜੀ।
Guru Hargobind, Guru Har Rai, Guru Hari Krishna, Guru Tegh Bahadur, Guru Gobind Singh Ji, Guru Granth Sahib Ji.
ਲਓ ਜੀ।
Waheguru ji Khalsa.
ਗੋਰਾ ਜੱਟ ਕਹਿੰਦੇ ਇੱਧਰ।
Waheguru ji Fateh. My mother is Sahib Kaur and my father is Gobind Singh Ji.
ਲਓ ਜੀ।
And I am the first Gora Sikh in Canada. I am the first Gora.